ਮੈਂ ਤੁਹਾਨੂੰ 70,000 ਰੁਪਈਆ ਦਿੱਤਾ।
ਕੌਣ ਕਹਿੰਦਾ?
ਉਹ ਅਫਸਰ, ਉਹ ਵੀ ਅਫਸਰ ਹੈ, ਉਹਨੇ ਵੀ ਪੁੱਛ ਲਿਆ ਜੇ।
ਕੌਣ ਕਹਿੰਦਾ? ਮੈਂ ਤਾਂ ਕਿਹੜਾ? ਨਹੀਂ ਨਹੀਂ, ਕੌਣ ਕਹਿੰਦਾ ਮੈਂ ਨਹੀਂ ਪੈਸਾ ਲਿਆ? ਚੰਡੀਗੜ੍ਹ ਵਾਲਾ ਜਿਹੜਾ ਭਰਾ ਆਇਆ ਨਾ, ਇਹਨੂੰ ਵੀ ਲੈ ਆਓ ਨਾਲ ਮੇਰੇ ਕੋਲ ਤੇ ਪਰਸੋਂ ਆ ਜਾਓ ਮੇਰੇ ਕੋਲ।
ਹਾਂਜੀ। ਉਹਨੇ ਕਿੱਥੇ ਆਉਣਾ?
ਹੈਲੋ,
ਨਹੀਂ ਤੇ ਘਰ ਆ ਜਿਓ ਤੁਸੀਂ, ਬਹੁਤੀ ਗੱਲ ਆ ਤੇ ਮੈਂ ਮੰਗਾ ਲਾਂਗੀ ਉਹਨੂੰ।
ਨਹੀਂ ਮੈਂ ਘਰ ਕਿਉਂ ਆਵਾਂ? ਮੈਨੂੰ ਘਰ ਆਉਣ ਦੀ ਕੀ ਲੋੜ ਪਈ? ਮੇਰੇ ਤੇ ਬੰਬ ਚੱਲਿਆ ਵੀ ਮੈਂ ਘਰ ਆਵਾਂ?
ਆਹੋ, ਮੈਂ 70,000 ਰੁਪਈਆ ਦਿੱਤਾ, ਮੈਂ ਐਵੇਂ ਹੀ ਆ ਗਈ ਆ।
ਮੈਨੂੰ ਨਹੀਂ ਪਤਾ, ਜਿਹਨੂੰ ਦਿੱਤਾ ਤੁਸੀਂ ਉਹਦੇ ਨਾਲ ਗੱਲ ਕਰੋ। ਮੈਨੂੰ ਦਿੱਤਾ ਜੇ
ਮੈਂ ਕਿਹਾ ਗਵਾਹ ਮੇਰੇ ਕੋਲ ਹੈਗੇ ਆ, ਸੋਨੀਆ ਗਵਾਹ ਜੇ।
ਜਿਹਨੇ ਮੈਨੂੰ ਫੜਾਏ ਉਹ ਵੀ ਆ ਜੇ ਨਾਲ ਤੇ ਗੱਲ ਕਰ।
ਮੈਂ ਫੜਾਏ ਆ, ਫੜਾਏ ਕਿਉਂ ਨਹੀਂ?
ਮੈਨੂੰ ਨਹੀਂ ਕਿਸੇ ਨੇ ਪਤਾ।
ਮੈਂ ਸਾਹਮਣੇ ਫੜਾਏ ਆ ਪੈਸੇ।
ਚੌਂਕੀ ਇੰਚਾਰਜ ਨੇ ਵੀ ਜ਼ੋਰ ਲਾਇਆ, ਨਹੀਂ ਅਗਲੇ ਮੰਨਦੇ। ਮੈਂ ਵੀ ਜ਼ੋਰ ਲਾਇਆ, ਨਹੀਂ ਮੰਨਦੇ। ਉਹਦੀ ਅਮਾਨਤ ਮੇਰੇ ਕੋਲ ਪਈ ਹੈ, ਮੈਂ ਉਹ ਲੈ ਜੇ ਆ ਕੇ, ਮੇਰੇ ਕੋਲ ਤਾਂ ਮੰਗੇ ਨਹੀਂ ਉਹਨੇ।
ਠੀਕ ਆ ਜੀ।
ਕਿਸੇ ਪੁਲਿਸ ਵਾਲੇ ਦੇ ਨਾਂ ਤੇ ਨਹੀਂ ਲਿਆ। ਉਹ ਇਹਨੇ ਮੈਨੂੰ ਜਮ੍ਹਾਂ ਕਰਾਇਆ ਸੀ ਕਿ ਮੇਰੇ ਕੋਲ ਮੌਕੇ ਤੇ ਨਹੀਂ ਬਣਨੇ ਤੇ ਮੇਰੇ ਕੋਲ ਹੌਲੀ ਹੌਲੀ ਲੈ ਲਓ। ਇਹਨੂੰ ਪੁੱਛੋ, ਇਹਨੇ 22,000 ਇੱਕ ਦਿਨ ਦਿੱਤਾ, 38,000 ਰੁਪਏ ਇੱਕ ਦਿਨ ਜਮ੍ਹਾਂ ਕਰਾ ਗਈ, ਨਾਲ ਸ਼ੇਰੇ ਪੰਜਾਬ ਸੀਗਾ।
ਸ਼ੇਖੂਪੁਰੇ ਗਏ ਆ ਤੇ ਆਂਦਾ ਮੇਰੀ ਗੱਲ ਉਹਦੀ ਆ, ਮੁੱਖ ਮੰਤਰੀ ਨਾਲ ਮੈਂ ਤੁਹਾਡੀ ਗੱਲ ਕਰਾ ਦੇਣਾ, ਮੈਂ ਫਰਮਾਇਸ਼ ਪਵਾ ਦੇਣਾ ਤੁਹਾਡਾ, ਆਹ ਕਰਾ ਦਾਂਗਾ, ਆਹ ਕਰਾ ਦਾਂਗਾ। ਅਸੀਂ ਉਹ ਝਾਂਸੇ ਵਿੱਚ ਆਣ ਕੇ ਇਹਨੂੰ ਪੈਸੇ ਦੇ ਦਿੱਤੇ ਆ। ਉਹ ਤੇ ਰਬੜ ਦੇਈ ਜਾਂਦਾ ਵਾ, ਸਿੱਧੀ ਗੱਲ ਹੈ। ਆਹੋ, ਉਹ ਹੀ ਦੇਣ ਡਿਆ, ਹੋਰ ਕੀ ਦੇਣ ਡਿਆ ਵਾ। ਹੂੰ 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 ਵੀ ਆਹ ਲਓ ਤੇਲ ਪਾ ਲਓ ਤੇ ਚੁੰਗ ਲਓ।
ਵੇਖੀ ਚੱਲ ਸੱਜਣਾ ਰੰਗ ਕਰਤਾਰ ਦੇ, ਆਪੇ ਫਸ ਜਾਂਦੇ ਜਿਹੜੇ ਠੱਗੀਆਂ ਨੇ ਮਾਰਦੇ। ਗਰੀਬ ਬਜ਼ੁਰਗ ਮਾਤਾ ਨੂੰ CM ਨਾਲ ਆਪਣੀ ਫੋਟੋ ਵਿਖਾ ਕਿਹੜਾ ਆਪ ਆਗੂ ਮਾਰ ਗਿਆ ਮੋਟੀ ਠੱਗੀ। ਮਾਤਾ ਦਾ ਇਲਜ਼ਾਮ ਹੈ ਕਿ ਪੁਲਿਸ ਕੋਲੋਂ ਪੋਤੇ ਨੂੰ ਬਚਾਉਣ ਲਈ aamaadmiparty ਦਾ ਆਗੂ ਪੁਲਿਸ ਦੇ ਨਾਮ ਤੇ ਲੈ ਗਿਆ ਮੋਟੀ ਰਕਮ। aamaadmiparty ਦੇ ਬੇਦਾਗ ਤੇ ਇਮਾਨਦਾਰ ਅਕਸ ਨੂੰ ਢਾਹ ਲਾਉਣ ਵਾਲੇ ਆਗੂ ਦਾ ਨਾਮ ਸੁਣਦੇ ਹੀ ਪਾਰਟੀ 'ਚ ਤਹਿਲਕਾ ਮਚਣਾ ਤੈਅ ਸਮਝੋ। ਗਰੀਬ ਵਿਧਵਾ ਮਾਤਾ ਦੇ ਪੋਤੇ ਕੋਲੋਂ 15 ਨਵੰਬਰ 2023 ਨੂੰ ਸ਼ੇਖੂਪੁਰ ਚੌਂਕੀ ਅਧੀਨ ਐਕਸੀਡੈਂਟ ਦਾ ਮਾਮਲਾ ਦਰਜ ਹੁੰਦਾ ਹੈ ਤੇ ਹੁਣ ਐਂਟਰੀ ਹੁੰਦੀ ਹੈ ਮਾਮਲਾ ਨਿਪਟਾਉਣ ਲਈ ਉਸ ਆਪ ਆਗੂ ਦੀ, ਜੋ ਅਕਸਰ ਐਸੇ ਮਾਮਲਿਆਂ 'ਚ ਥਾਣਿਆਂ 'ਚ ਦੇਖਿਆ ਜਾਂਦਾ ਹੈ ਤੇ ਸਾਰਾ ਬਟਾਲਾ ਸ਼ਹਿਰ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਮਾਤਾ ਦਾ ਇਲਜ਼ਾਮ ਹੈ ਕਿ ਵਿਜੇ ਤ੍ਰੇਹਨ ਤੇ ਪ੍ਰਭਾ ਰਾਣੀ ਨੇ ਕੁੱਲ 67,000 ਮਾਮਲਾ ਨਿਪਟਾਉਣ ਲਈ ਲੈ ਲਿਆ, ਪਰ ਮੇਰੇ ਪੋਤੇ ਤੇ ਪਰਚਾ ਦਰਜ ਹੋ ਗਿਆ। ਹੁਣ ਵਿਜੇ ਤ੍ਰੇਹਨ ਕੋਈ ਪੱਲਾ ਨਹੀਂ ਫੜਾ ਰਿਹਾ, ਨਾ ਹੀ ਰਕਮ ਵਾਪਿਸ ਕਰ ਰਿਹਾ ਹੈ। ਪੀੜਿਤ ਮਾਤਾ ਨੇ ਸਬੂਤਾਂ ਦੇ ਤੌਰ ਤੇ ਮੀਡੀਆ ਨੂੰ ਕਾਲ ਰਿਕਾਰਡਿੰਗਾਂ ਦਿੰਦੇ ਹੋਏ ਦੱਸਿਆ ਹੈ ਕਿ ਵਿਜੇ ਤ੍ਰੇਹਨ ਰਕਮ ਲੈਣ ਤੋਂ ਹੀ ਮੁੱਕਰ ਰਿਹਾ ਹੈ। ਕਰੀਬ 2 ਮਹੀਨੇ ਬਾਅਦ ਪੀੜਤ ਮਾਤਾ ਨੇ ਇਨਸਾਫ ਲਈ ਪੁਲਿਸ ਅੱਗੇ ਫਰਿਆਦ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਦੋਨਾਂ ਧਿਰਾਂ ਨੂੰ ਬੁਲਾ ਕੇ ਮਾਮਲਿਆਂ ਦੀ ਜਾਂਚ ਕੀਤੀ ਜਾਵੇਗੀ। CM Bhagwant Mann ਜੀ, ਆਪ ਦੇ ਆਗੂ ਦੀ ਇੱਕ ਕਾਲ ਰਿਕਾਰਡਿੰਗ 'ਚ ਪੈਸਿਆਂ ਦੇ ਲੈਣ ਦੇਣ ਤੋਂ ਹੀ ਮੁੱਕਰ ਰਿਹਾ ਹੈ। ਜਦੋਂ ਪੱਤਰਕਾਰਾਂ ਨੇ ਇਹਨਾਂ ਇਲਜ਼ਾਮਾਂ ਦਾ ਪੱਖ ਜਾਣਨ ਲਈ ਵਿਜੇ ਤ੍ਰੇਹਨ ਨਾਲ ਫੋਨ ਤੇ ਗੱਲ ਕੀਤੀ ਤਾਂ ਵਿਜੇ ਤ੍ਰੇਹਨ ਰਕਮ ਲੈਣ ਦੀ ਗੱਲ ਕਬੂਲ ਲੈਂਦਾ ਹੈ। CM ਸਾਹਿਬ ਜੀ, ਇਸ ਪੀੜਤ ਗਰੀਬ ਵਿਧਵਾ ਮਹਿਲਾ ਨੂੰ ਹੁਣ ਸਿਰਫ ਤੁਹਾਡੇ ਤੋਂ ਹੀ ਆਸ ਹੈ ਜੀ। ਜਿਹੜੇ ਆਗੂ ਤੁਹਾਡੀ ਫੋਟੋ ਦਿਖਾ ਕੇ ਗਰੀਬ ਜਨਤਾ ਨੂੰ ਲੁੱਟ ਰਹੇ ਨੇ, ਉਹਨਾਂ ਨੂੰ ਜਲਦੀ ਨਕੇਲ ਪਾਓ, ਨਹੀਂ ਤਾਂ ਐਸੇ ਆਗੂ ਆਉਣ ਵਾਲੇ ਸਮੇਂ 'ਚ ਪਾਰਟੀ ਲਈ ਘਾਤਕ ਸਾਬਿਤ ਹੋਣਗੇ। ਸੁਚੇਤ ਕਰਨਾ ਸਾਡਾ ਫਰਜ਼ ਹੈ ਜੀ, ਤੇ ਪਾਰਟੀ ਹਾਈ ਕਮਾਂਡ ਕੀ ਐਕਸ਼ਨ ਲੈਂਦੀ ਹੈ, ਉਹ ਹੁਣ ਜਨਤਾ ਦੇਖੇਗੀ ਜ਼ਰੂਰ। ON FACT NEWS ਲਈ ਲਖਨਪਾਲ ਦੀ ਖਾਸ ਰਿਪੋਰਟ।
ਕੀ ਨਾਮ ਹੈ ਮਾਤਾ ਜੀ?
ਜੋਗਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਧਰਮਪੁਰੇ। ਮਾਮਲਾ ਇਹ ਜੇ ਵੀ ਬੱਚੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਬੱਚਾ ਤਾਂ ਹੋਸ਼ ਨਹੀਂ ਕਰਦਾ, ਫਿਰ ਥਾਣੇ ਵਾਲੇ ਸਾਨੂੰ ਫੋਨ ਕਰਦੇ ਸੀ। ਅਸੀਂ ਉਸ ਟਾਈਮ ਨਹੀਂ ਗਏ। ਅਗਲੇ ਦਿਨ ਅਸੀਂ ਗਏ ਹਾਂ ਤਰੇਨ ਵਿਜੇ ਨੂੰ ਲੈ ਕੇ। ਪਹਿਲੋਂ ਗਏ ਹਾਂ ਅਸੀਂ ਪ੍ਰਭਾ ਕੋਲ। ਪ੍ਰਭਾ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮੱਥੇ ਬੰਦਾ ਲਵਾ ਦਿੰਦੀ ਹਾਂ। ਮੱਥੇ ਲਵਾਉਣ ਕਰਕੇ ਮੁੜ ਕੇ ਉੱਥੇ ਆਖਣ ਲੱਗੇ 10-15 ਹਜ਼ਾਰ ਰੁਪਈਆ ਲੱਗੇਗਾ। 10-15 ਹਜ਼ਾਰ 'ਤੇ ਚਲੋ ਗੱਲ ਮੁੱਕ ਜਾਏਗੀ। ਮੁੜ ਕੇ ਫਿਰ ਬਾਅਦ ਵਿੱਚ ਕਿਉਂ ਗੱਲਬਾਤ ਹੋਈ ਆ ਸਾਡੀ ਥਾਣੇ, ਉਹ ਕਹਿਣ ਲੱਗਾ ਤੁਹਾਡੇ 'ਤੇ ਪਰਚਾ ਹੋ ਗਿਆ। ਉਹਨੇ ਸਾਡੇ ਕੋਲ ਕੋਈ ਨਹੀਂ ਕੋਈ ਮੰਗ ਮੰਗੀ, ਨਾ ਸਾਨੂੰ ਕੋਈ, ਬੜੇ ਪਿਆਰ ਨਾਲ ਬੋਲਿਆ। ਆਂਦਾ ਤੁਹਾਡੀ ਸੁਲਾਹ ਕਰਾਉਣੀ, ਜੇ ਤੁਸੀਂ ਹੋਰ ਟਾਈਮ ਆ ਜਾਂਦੇ। ਜਦੋਂ ਅਸੀਂ ਬਾਹਰ ਨਿਕਲੇ ਹਾਂ, ਉਦੋਂ ਇਹਨਾਂ ਨੇ ਮੰਗ ਰੱਖ ਦਿੱਤੀ ਤਰੇਣ ਵਿਜੇ ਨੇ ਵੀ ਇੰਨੇ ਪੈਸੇ ਚਾਹੀਦੇ ਆ। ਫਿਰ ਅਸੀਂ ਉੱਥੇ 22,000 ਰੁਪਈਆ ਦਿੱਤਾ। 22,000 ਰੁਪਈਆ ਦੇਣ 'ਤੇ ਬਾਅਦ ਵਿੱਚ ਕਹਿੰਦੇ ਤੁਹਾਡਾ 80-85 ਹਜ਼ਾਰ ਰੁਪਈਆ ਲੱਗੇਗਾ। ਅਸੀਂ ਆਖਿਆ ਅਸੀਂ ਮਾੜੇ ਹਾਂ, ਮਾਤੜ ਹਾਂ, ਅਸੀਂ 40,000 ਰੁਪਈਆ ਬਾਅਦ ਵਿੱਚ ਦੇ ਕੇ ਆਏ ਹਾਂ। ਮੁੜ ਕੇ ਜਦੋਂ ਮੈਂ ਰਜਿਸਟਰੀ ਦੂਜੀ ਕਰਾਈ ਆ, ਜ਼ਮਾਨਤ ਕਰਾਈ ਆ, ਬਾਅਦ ਵਿੱਚ ਘਰ ਆਣ ਕੇ ਉੱਥੇ ਕੋਈ ਗੱਲ ਨਹੀਂ ਹੋਈ। ਘਰ ਆਣ ਕੇ ਆਂਦਾ ਵੀ ਰੁਪਈਆ 24,000 ਚਾਹੀਦਾ। 24,000 ਦੇ ਵਿੱਚੋਂ ਮੈਂ 7,000 ਰੁਪਈਆ ਇਹਨੂੰ ਦਿੱਤਾ। ਮੈਂ ਆਖਿਆ ਮੈਂ ਮਾੜੀ ਹਾਂ, ਮੇਰੇ ਕੋਲ ਪੈਸਾ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਆਨੇ ਸਾਡਾ ਫੈਸਲਾ ਕਰਾ, ਸਾਡਾ ਫੈਸਲਾ ਕਰਾ। ਉਹ ਕਹਿੰਦਾ ਬੋਲਦਾ ਨਹੀਂ, ਠੰਡੀ ਗੱਲ ਹੋ ਲੈਣ ਦਿਓ, ਠੰਡੀ ਗੱਲ ਹੋ ਲੈਣ ਦਿਓ। ਅਜੇ ਤੱਕ ਸਾਡਾ ਕੋਈ ਫੈਸਲਾ ਨਹੀਂ ਮੰਗਾਇਆ। ਫਿਰ ਅਸੀਂ ਆਖਿਆ ਪੈਸੇ ਦੇ ਦਿਓ, ਸਾਨੂੰ ਪੈਸੇ ਨਹੀਂ ਦਿੰਦਾ। ਅਸੀਂ ਕਹਿੰਦੇ ਹਾਂ, ਆਂਦਾ ਜੋ ਮਰਜ਼ੀ ਕਰ ਲਓ, ਮੈਂ ਤੁਹਾਡੇ ਕੋਲ ਪੈਸਾ ਲਿਆ ਹੀ ਨਹੀਂ। ਫਿਰ ਮੈਨੂੰ ਗੁੱਸਾ ਚੜ੍ਹਿਆ, ਫਿਰ ਮੈਂ ਕੰਪਲੇਂਟ ਲਿਖ ਕੇ ਦੇ ਦਿੱਤੀ।
ਟੋਟਲ ਪੈਸੇ ਤੁਸੀਂ ਕਿੰਨੇ ਦਿੱਤੇ ਆ?
ਤਿੰਨ ਘੱਟ 70,000 ਰੁਪਈਆ ਦਿੱਤਾ। ਸਾਰੇ ਸਬੂਤ ਹੈਗੇ ਆ। ਅਸੀਂ ਇਹੋ ਮੰਗ ਕਰਨੇ ਆ, ਸਾਡੀ ਇਨਸਾਫੀ ਹੋਣੀ ਚਾਹੀਦੀ ਆ। ਇਹ ਹੋਰ ਨਾ ਕਿਤੇ ਠੱਗੀ ਮਾਰੇ। ਇਹ ਠੱਗੀਆਂ ਮਾਰਦਾ ਹੈ। ਹਾਂ, ਪਹਿਲਾਂ ਵੀ ਠੱਗੀਆਂ ਮਾਰਦਾ। ਸ਼ੇਖੂਪੁਰੇ ਗਏ ਆ ਤੇ ਆਂਦਾ ਮੇਰੀ ਗੱਲ ਉਹਦੀ ਆ, ਮੁੱਖ ਮੰਤਰੀ ਨਾਲ ਮੈਂ ਤੁਹਾਡੀ ਗੱਲ ਕਰਾ ਦੇਣਾ, ਮੈਂ ਫਰਮਾਇਸ਼ ਪਵਾ ਦੇਣਾ, ਤੁਹਾਡਾ ਆਹ ਕਰਾ ਦਾਂਗਾ, ਆਹ ਕਰਾ ਦਾਂਗਾ। ਅਸੀਂ ਉਹ ਝਾਂਸੇ ਵਿੱਚ ਆਣ ਕੇ ਇਹਨੂੰ ਪੈਸੇ ਦੇ ਦਿੱਤੇ ਆ ਕਿ ਚਲੋ ਇਹਨੇ ਕਰਾ ਹੀ ਦੇਣੀ ਆ।
ਜਿਹੜੇ ਪੈਸੇ ਤੁਸੀਂ ਦਿੱਤੇ ਸੀ, ਜਿਸ ਟਾਈਮ ਦਿੱਤੇ ਸੀ, ਉਸ ਟਾਈਮ ਕੌਣ ਕੌਣ ਸੀਗਾ ਤੁਹਾਡੇ ਕੋਲ?
ਹਾਂ ਹਾਂ, ਉਹ ਟਾਈਮ ਤਿੰਨ ਜਣੇ ਸੀ ਅਸੀਂ।
ਤੁਸੀਂ ਤਿੰਨ ਜਣੇ ਸੀ?
ਹਾਂਜੀ, ਫਿਰ ਉਹ ਪੈਸੇ ਫੜਾਏ ਆ, ਉਹਦੇ ਪੀਏ ਨੂੰ ਫੜਾਏ ਆ, ਟ੍ਰੇਨ ਦੇ ਪੀਏ ਨੂੰ ਥਾਣੇ।
ਠੀਕ।
ਹੈਲੋ।
ਹਾਂਜੀ ਭਾਜੀ।
ਹਾਂਜੀ ਭੈਣਾ, ਮੈਂ ਨੰਬਰ ਲੈ ਲਿਆ, ਅਜੇ ਗੱਲ ਨਹੀਂ ਹੋਈ, ਬਿਜੀ ਹਾਂ ਅਜੇ ਮੈਂ, ਤੇ ਨੰਬਰ ਲੈ ਲਿਆ 70865।
ਮੇਰਾ ਆਇਆ ਜੇ ਭਣੇਵਾਂ,
ਹਾਂਜੀ,
ਮੇਰਾ ਭਣੇਵਾਂ ਆਇਆ ਜੀ। ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਉਹ ਚੰਡੀਗੜ੍ਹ ਰਹਿੰਦਾ ਏ, ਅਫਸਰ ਹੀ ਆ।
ਕਿਹੜਾ? ਅੱਛਾ ਅੱਛਾ, ਹਾਂਜੀ।
ਉਹ ਕਹਿੰਦਾ ਵੀ ਮੈਂ ਮਾਸੀ ਤੇਰਾ ਕੰਮ ਮੁਕਾ ਕੇ ਜਾਣਾ, ਤੂੰ ਟੈਨਸ਼ਨ ਕਿਉਂ ਲੈਨੀ ਹੈ?
ਅੱਛਾ, ਕਿੱਥੋਂ ਆਏ? ਚੰਡੀਗੜ੍ਹੋਂ?
ਹਾਂ, ਚੰਡੀਗੜ੍ਹੋਂ ਮੇਰਾ ਭਣੇਵਾਂ ਅਫਸਰ ਲੱਗਾ ਆ। ਉਹ ਕਹਿੰਦਾ ਭਾਵੇਂ ਕਿੰਨੇ ਮਰਜ਼ੀ ਪੈਸੇ ਲੱਗ ਜਾਣ, ਮੈਂ ਹੁਣ ਲਾ ਕੇ ਤੇਰਾ ਕੰਮ ਮੁਕਾ ਕੇ ਫੇਰ ਜਾਣਾ ਮੈਂ।
ਤੇ ਹੁਕਮ ਕਰੋ, ਕਿੱਦਾਂ ਕਰਨਾ? ਚਲੋ ਮਾਲਕ ਰਹਿਮਤ ਕਰੇ, ਅਸੀਂ ਤਾਂ ਕਹਿੰਦੇ ਕੰਮ ਹੋਣਾ ਚਾਹੀਦਾ। ਤੇ ਨੰਬਰ ਲੈ ਲਿਆ 78653 38028, ਨੰਬਰ ਜ਼ਬਾਨੀ ਯਾਦ ਹੋ ਗਿਆ ਮੈਨੂੰ।
ਨਹੀਂ, ਉਹ ਹੁਣ ਪਤਾ ਕੀ ਡਿਆ ਕਹਿਣ, ਉਹਨੇ ਉਹਨੂੰ ਵੀ ਫੋਨ ਕਰਕੇ ਪੁੱਛ ਲਿਆ, ਉਹ ਕਹਿੰਦਾ ਮੈਂ 1 ਰੁਪਈਆ ਨਹੀਂ ਜੇ ਲਿਆ, ਮੈਂ ਤੁਹਾਨੂੰ 70,000 ਰੁਪਈਆ ਦਿੱਤਾ।
ਕੀ ਕਹਿੰਦੇ ਆ ਦੱਸੋ? ਕੌਣ ਕਹਿੰਦਾ?
ਉਹ ਅਫਸਰ, ਉਹ ਵੀ ਅਫਸਰ ਹੈ, ਉਹਨੇ ਵੀ ਪੁੱਛ ਲਿਆ ਜੇ।
ਕੌਣ ਕਹਿੰਦਾ? ਮੈਂ ਤਾਂ ਕਿਹੜਾ? ਨਹੀਂ ਨਹੀਂ, ਕੌਣ ਕਹਿੰਦਾ ਮੈਂ ਨਹੀਂ ਪੈਸਾ ਲਿਆ?
ਉਹ ਹੀ ਜਿਹੜਾ ਚਾਰਜ ਆ।
ਹੈਲੋ।
ਹਾਂਜੀ, ਕੱਟ ਦਿੱਤਾ।
ਹੈਲੋ,
ਮੈਂ ਕਿਹਾ ਕੱਟ ਦਿੱਤਾ ਸੀ ਭਾਜੀ।
ਮੈਂ ਕਿਹਾ ਤੁਸੀਂ ਚੰਡੀਗੜ੍ਹ ਵਾਲਾ ਜਿਹੜਾ ਭਰਾ ਆਇਆ ਨਾ, ਇਹਨੂੰ ਵੀ ਲੈ ਆਓ ਨਾਲ ਮੇਰੇ ਕੋਲ, ਤੇ ਪਰਸੋਂ ਆ ਜਾਓ ਮੇਰੇ ਕੋਲ।
ਹਾਂਜੀ, ਉਹਨੇ ਕਿੱਥੇ ਆਉਣਾ, ਨਹੀਂ ਤੇ ਘਰ ਆ ਜਿਓ ਤੁਸੀਂ, ਬਹੁਤੀ ਗੱਲ ਆ ਤੇ ਮੈਂ ਮੰਗਾ ਲਾਂਗੀ ਉਹਨੂੰ।
ਹੈਲੋ, ਨਹੀਂ ਮੈਂ ਘਰ ਕਿਉਂ ਆਵਾਂ? ਮੈਨੂੰ ਘਰ ਆਉਣ ਦੀ ਕੀ ਲੋੜ ਪਈ? ਮੇਰੇ ਤੇ ਬੰਬ ਚੱਲਿਆ ਵੀ ਮੈਂ ਘਰ ਆਵਾਂ? ਮੈਂ ਕੀ ਕਹੂੰਗਾ ਘਰ ਕੋਈ ਆ ਕੇ?
ਤੇ ਹੁਣ ਸਾਡੇ ਤੇ ਹੁਣ ਇੱਧਰ ਵੇਖੋ,
ਨਾ ਮੈਂ ਲਿਆ ਨਾ ਦਿੱਤਾ, ਮੈਂ ਕੁਝ ਨਹੀਂ ਕੀਤਾ। ਮੇਰੇ ਨਾਲ ਜਿਹੜੀ ਗੱਲ ਕਰਨੀ ਮੇਰੇ ਨਾਲ ਆ ਕੇ ਕਰੋ।
ਆਓ, ਮੈਂ 70,000 ਰੁਪਈਆ ਦਿੱਤਾ, ਮੈਂ ਐਵੇਂ ਹੀ ਆ ਗਈ ਆ।
ਮੈਨੂੰ ਨਹੀਂ ਪਤਾ, ਜਿਹਨੂੰ ਦਿੱਤਾ ਤੁਸੀਂ ਉਹਦੇ ਨਾਲ ਗੱਲ ਕਰੋ। ਮੈਨੂੰ ਦਿੱਤਾ ਨਹੀਂ।
ਮੈਂ ਕਿਹਾ ਗਵਾਹ ਮੇਰੇ ਕੋਲ ਹੈਗੇ ਆ, ਸੋਨੀਆ ਗਵਾਹ ਜੇ,
ਲੈ ਆਓ, ਲੈ ਆਓ ਉਹਨਾਂ ਨੂੰ ਨਾਲ ਲੈ ਆਓ, ਪਰਸੋਂ ਆ ਜਾਓ, ਪਰਸੋਂ ਆ ਜਾਓ, ਮੈਂ ਪਰਸੋਂ ਆ ਜਾਣਾ।
ਸੋਨੀਆ ਗਵਾਹ ਏ, ਸ਼ੇਰੇ ਦੇ ਸਾਹਮਣੇ 40,000 ਰੁਪਈਆ ਦਿੱਤਾ, 7,000 ਰੁਪਈਆ ਮੈਂ ਤੁਹਾਡੇ 40,000 ਰੁਪਈਆ ਤੁਹਾਡੇ ਘਰ ਦੇ ਕੇ ਆਈ ਆ।
ਪਰਸੋਂ ਮੈਂ ਕਿਹਾ ਵੀ ਪਰਸੋਂ ਆਓ ਤਾਂ ਬਹਿ ਕੇ ਗੱਲ ਕਰੀਏ। ਮੈਨੂੰ ਨਹੀਂ ਕਿਸੇ ਨੇ ਫੜਾਇਆ। ਮੈਂ ਕਿਹਾ ਕਿੰਨੇ ਫੜਾਇਆ?
ਮੈਂ ਫੜਾਇਆ, ਇਹ ਸ਼ੇਰਾ ਵੀ ਗਵਾਹ ਏ।
ਐਵੇਂ ਕਿਸੇ ਮਗਰ ਨਹੀਂ ਲੱਗੀਦਾ, ਐਵੇਂ ਕਿਸੇ ਮਗਰ ਨਹੀਂ ਲੱਗੀਦਾ ਭੈਣਾ, ਠੀਕ ਹੈ?
ਹਾਂ, ਨਹੀਂ ਤੁਸੀਂ ਲਿਆ ਨਹੀਂ,
ਤੁਸੀਂ ਲੈ ਆਓ ਉਹਨਾਂ ਨੂੰ ਸਾਰਿਆਂ ਨੂੰ, ਜਿਹਨੇ ਮੈਨੂੰ ਫੜਾਏ ਆ, ਜਿਹਨੇ ਮੈਨੂੰ ਫੜਾਏ ਉਹ ਵੀ ਆ ਜੇ ਨਾਲ ਤੇ ਗੱਲ ਕਰ ਲਓ।
ਮੈਂ ਫੜਾਏ ਆ, ਫੜਾਏ ਕਿਉਂ ਨਹੀਂ, ਮੈਂ ਸਾਹਮਣੇ ਫੜਾਏ ਆ ਪੈਸੇ।
ਮੈਨੂੰ ਨਹੀਂ ਕਿਸੇ ਨੇ ਫੜਾਏ। ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ, ਪਰਸੋਂ ਆ ਜਾਓ।
ਸੋਨੀਆ ਜਿੰਦੀ ਜਾਗਦੀ ਆ, 22,000 ਰੁਪਈਆ ਉਹਨੂੰ ਫੜਾਇਆ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਰ ਵਿਜੇ ਤ੍ਰੇਨ ਜੀ aamaadmiparty ਤੋਂ ਗੱਲ ਕਰ ਰਹੇ ਨੇ?
ਕੌਣ ਬੋਲ ਰਹੇ ਜੀ?
ਸਰ ਮੈਂ ਪੱਤਰਕਾਰ ਲਖਨਪਾਲ ਬੋਲ ਰਿਹਾ ਜੀ।
ਹਾਂਜੀ ਹਾਂਜੀ,
ਇੱਕ ਜੋਗਿੰਦਰ ਕੌਰ ਮਹਿਲਾ ਹੈ ਧਰਮਪੁਰੇ ਤੋਂ, ਐਸਐਸਪੀ ਦਫ਼ਤਰ ਜਾ ਕੇ ਤੁਹਾਡੇ ਤੇ ਆਰੋਪ ਲਗਾਏ ਸੀ ਕਿ ਤੁਸੀਂ ਤੇ ਪ੍ਰਭਾ ਰਾਣੀ ਜੀ ਨੇ ਪੁਲਿਸ ਦੇ ਨਾਮ ਤੇ 68,000 ਰੁਪਏ ਲਏ ਨੇ ਉਹਨਾਂ ਤੋਂ। ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਪੁਲਿਸ ਦੇ ਨਾਂ ਦਾ ਕੋਈ ਪੈਸਾ ਨਹੀਂ ਲਿਆ। ਇੱਕ ਜੋਗਿੰਦਰ ਕੌਰ ਹੈ, ਮੈਨੂੰ ਨਹੀਂ ਪਤਾ ਹੁਣ ਉਹੀ ਹੈ ਜਿਹੜੀ ਪ੍ਰਭਾ ਭੈਣ ਦੇ ਨਾਲ ਆਈ ਸੀ, ਤੇ ਉਹਦਾ ਪੋਤਰੇ ਦਾ ਐਕਸੀਡੈਂਟ ਹੋ ਗਿਆ ਸੀਗਾ,
ਠੀਕ ਹੈ ਜੀ।
ਠੀਕ ਹੈ, ਇੱਥੇ ਸ਼ੇਖੂਪੁਰ ਚੌਂਕੀ ਲਾਗੇ।
ਠੀਕ ਹੈ ਜੀ।
ਤੇ ਇਹਨੇ ਮੈਨੂੰ ਕਿਹਾ ਸੀ ਕਿ ਜਿਹੜੇ ਮਾਲਕ ਨੇ, ਜਿਨ੍ਹਾਂ ਦੇ ਮਾਲਕਾਂ ਦਾ ਡੈਡੀ ਦੀ ਡੈਥ ਹੋ ਗਈ, ਉਹਦਾ ਨਾਂ ਤਲਵਿੰਦਰ ਸਿੰਘ ਸੀਗਾ।
ਠੀਕ ਹੈ ਜੀ।
ਤੇ ਉਹ ਤਲਵਿੰਦਰ ਸਿੰਘ ਫੋਨ ਨਹੀਂ ਸੀ ਚੁੱਕ ਰਿਹਾ। ਇਹ ਮਾਤਾ ਨੇ ਮੈਨੂੰ 22,001, 38,001 ਤੇ 7,001, 67,000 ਰੁਪਇਆ ਮੇਰੇ ਕੋਲ ਜਮ੍ਹਾਂ ਕਰਾਇਆ ਕਿ ਜਿੱਦਣ ਰਾਜੀਨਾਮਾ ਹੋਏਗਾ ਲੱਖ 1.5 ਲੱਖ ਰੁਪਇਆ ਦੇ ਕੇ ਇਹਨੂੰ ਰਾਜੀਨਾਮਾ ਕਿਸੇ ਤਰੀਕੇ ਕਰਾ ਲਓ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਚੌਂਕੀ ਇੰਚਾਰਜ ਨੇ ਵੀ ਜ਼ੋਰ ਲਾਇਆ, ਨਹੀਂ ਅਗਲੇ ਮੰਨਦੇ। ਮੈਂ ਵੀ ਜ਼ੋਰ ਲਾਇਆ, ਨਹੀਂ ਮੰਨਦੇ। ਉਹਦੀ ਅਮਾਨਤ ਮੇਰੇ ਕੋਲ ਪਈ ਹੈ, ਮੈਂ ਉਹ ਲੈ ਜੇ ਆ ਕੇ, ਮੇਰੇ ਕੋਲ ਤਾਂ ਮੰਗੇ ਨਹੀਂ ਉਹਨੇ,
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲ ਮੰਗੇ ਨਹੀਂ, ਮੇਰੇ ਕੋਲ ਜਦੋਂ ਮਰਜ਼ੀ ਲੈ ਜੇ। 67,000 ਬਿਲਕੁਲ ਮੇਰੇ ਕੋਲ ਉਹਦੀ ਅਮਾਨਤ ਪਈ ਹੋਈ ਆ, ਪਰ ਕਿਸੇ ਪੁਲਿਸ ਵਾਲੇ ਦੇ ਨਾਂ ਤੇ ਨਹੀਂ ਲਿਆ। ਉਹ ਇਹਨੇ ਮੈਨੂੰ ਜਮ੍ਹਾਂ ਕਰਾਇਆ ਸੀ ਕਿ ਮੇਰੇ ਕੋਲ ਮੌਕੇ ਤੇ ਨਹੀਂ ਬੰਨੇ ਤੇ ਮੇਰੇ ਕੋਲ ਹੌਲੀ ਹੌਲੀ ਲੈ ਲਓ। ਇਹਨੂੰ ਪੁੱਛੋ, ਇਹਨੇ 22,000 ਇੱਕ ਦਿਨ ਦਿੱਤਾ, 38,000 ਰੁਪਏ ਇੱਕ ਦਿਨ ਜਮ੍ਹਾਂ ਕਰਾ ਗਈ, ਨਾਲ ਸ਼ੇਰੇ ਪੰਜਾਬ ਸੀਗਾ।
ਤੇ ਸਰ, ਜਿਹੜੇ ਆਰੋਪ ਲਾਏ ਗਏ ਨੇ, ਯਾਨੀ ਕਿ ਤੁਹਾਡੇ ਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ।
ਤੇ ਜਿਹੜਾ ਇਹਨਾਂ ਨੇ ਕਿਹਾ ਤਾਂ ਵੀ ਪੁਲਿਸ ਦੇ ਨਾਂ ਤੇ ਲਏ, ਤੇ ਬਿਲਕੁਲ ਝੂਠੇ ਆ। ਮੇਰੇ ਕੋਲ 67,000 ਉਹਦਾ ਪਿਆ, ਉਹਦੀ ਅਮਾਨਤ ਪਈ ਆ, ਮੇਰੇ ਕੋਲ ਜਦੋਂ ਮਰਜ਼ੀ ਆ ਕੇ ਲੈ ਜੇ।
ਠੀਕ ਹੈ ਜੀ, ਓਕੇ ਜੀ, thank you sir.
ਹਾਂ, ਮੇਰੇ ਕੋਲ ਲੈ ਜੇ ਵਾਪਸ। ਮੈਨੂੰ ਦੱਸੋ ਉਹਦਾ ਘਰ ਕਿੱਥੇ, ਮੈਨੂੰ ਤੇ ਘਰ ਦਾ ਵੀ ਨਹੀਂ ਪਤਾ। ਮੈਂ ਪ੍ਰਭਾ ਭੈਣ ਬਿਮਾਰ ਹੈ, ਮੈਂ ਫੋਨ ਕੀਤਾ ਸੀ, ਉਹ ਹਸਪੀਟਲ ਐਡਮਿਟ ਨੇ। ਉਹ ਜਦੋਂ ਆ ਜਾਂਦੇ ਨੇ ਤਾਂ ਪ੍ਰਭਾ ਭੈਣ ਨੂੰ ਫੜਾ ਦਾਂਗਾ, ਆਪੇ ਉਹਨੂੰ ਫੜਾ ਦੇਣਗੇ।
ਦਰਖਾਸਤ ਅਜੇ ਆਈ ਆ, ਦੋਵਾਂ ਪਾਰਟੀਆਂ ਨੂੰ ਸੱਦ ਕੇ ਜੋ ਜਾਇਜ਼ ਹੈ ਕੰਮ ਕੀਤਾ ਜਾਊਗਾ।
ਮੈਂ ਕਿਹਾ ਹੁਣ ਫੋਨ ਹੀ ਨੀ ਚੁੱਕਣ ਡੇ ਭਾਜੀ ਹੋਰੀ।
ਕੌਣ?
ਭਾਜੀ ਟ੍ਰੇਨ।
ਫੋਨ ਨੀ ਚੁੱਕਣ ਡੇ?
ਆਹੋ, ਮੈਂ ਦੋ ਵਾਰਾਂ ਕੀਤਾ, ਆਂਦਾ ਮੈਂ ਥਾਣੇ ਬੋਲਣ ਡਿਆ।
ਥਾਣੇ ਬੋਲਣ ਡਿਆ ਵਾ?
ਆਹੋ, ਸਿਟੀ ਥਾਣੇ ਆ, ਠਹਿਰ ਕੇ ਗੱਲ ਕਰਨਾ ਵਾ।
ਆ ਤੇ ਗਏ ਹੋਣੇ ਫਿਰ ਕੰਮ ਕਿਸੇ ਦੇ।
ਹਾਂ, ਮੈਂ ਕਿਹਾ ਕੋਈ ਹੱਲ ਨਹੀਂ ਹੋਣ ਡਿਆ ਕੰਮ, ਕੀ ਕਰਨਾ?
ਉਹੋ ਹੀ ਹੱਲ ਕਰਨਗੇ ਫਿਰ। ਆਈ।
ਹੁਣ ਵੇਖ ਲਾ ਕਿੰਨੇ ਤੋਂ ਪੈਸੇ ਕਿਹਾ, 70 ਮੰਗਿਆ, 70 ਹੀ ਦੇ ਦਿੱਤਾ। ਹੁਣ ਕੀ ਕਰਾਂ ਮੈਂ? ਮੇਰਾ ਭਣੇਵਾਂ ਬੜਾ ਗੁੱਸੇ ਹੋਣ ਡਿਆ, ਮੈਨੂੰ ਆਇਆ ਆ।
ਉਹ ਜਿਹੜਾ ਅਫਸਰ ਹੈ ਚੰਡੀਗੜ੍ਹ ਤੋਂ?
ਹਾਂ, ਚੰਡੀਗੜ੍ਹ ਵਾਲਾ।
ਆਹੋ, ਤੇ ਉਹਨਾਂ ਨੂੰ ਭਾਜੀ ਕੋਲ ਲੈ ਜਾ ਫਿਰ।
ਉਹਨੇ ਕਿੱਥੇ ਜਾਣਾ ਈ? ਉਹ ਨਹੀਂ ਜਾਂਦਾ, ਉਹ ਤੇ ਆਪ ਅਫਸਰ ਆ ਤੇ ਉਹਨੇ ਇਹੋ ਜਿਹੇ ਤੇ ਓਟੀ ਚ ਥੰਮ ਛੱਡਦਾ ਬੰਦੇ ਦੇ।
ਹਾਂ, ਉਹ ਇਹ ਵੀ ਗੱਲ ਠੀਕ ਹੈ। ਮੈਂ ਕੀ ਕਰ ਸਕਦੀ ਹਾਂ? ਤੇ ਸੋਨੀ ਨੂੰ ਕਹਿ।
ਤੂੰ ਕਹਿਣ ਡਈ ਸੀ ਉਦੋਂ, ਕਹਿੰਦੀ ਸੀ ਵੀ ਲੱਖ ਰੁਪਈਆ ਦੇ ਦਿਓ, ਜੇ ਲੱਖ ਵੀ ਦੇ ਦਿੰਦੇ ਤਾਂ ਸਾਡਾ ਏਦਾਂ ਹੀ ਜਾਣਾ ਸੀ।
ਮੈਂ ਕਦੋਂ ਕਿਹਾ ਸੀ ਭੈਣਾ ਤੈਨੂੰ ਲੱਖ ਰੁਪਈਆ ਦੇ? ਮੈਂ ਨਹੀਂ ਇੰਨੀ ਗੱਲ ਕਹੀ ਹੈਗੀ।
ਕਿਹਾ ਸੀ, ਕਿਹਾ ਕਿਉਂ ਨਹੀਂ?
ਨਹੀਂ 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 ਨਹੀਂ,
ਉਦੋਂ ਕਹਿੰਦੀ ਨਹੀਂ ਸੀ ਇੰਨੇ ਲੱਗ ਜਾਣੇ, ਇੰਨੇ ਲੱਗ ਜਾਣੇ, ਕੋਈ ਗੱਲ ਤੇ ਬਣੀ ਨਹੀਂ।
ਮੈਂ ਇਹੋ ਹੀ ਗੱਲ ਕਹਿੰਦੀ ਆ, ਮੈਂ ਕਿਹਾ ਤੂੰ ਇਹ ਕੰਮ ਜਿਹੜਾ ਹੈਗਾ, ਬੰਦਾ ਮਰਿਆ, ਲੱਖਾਂ ਦੇ ਹਿਸਾਬ ਨਾਲ ਪੈਸੇ ਲੱਗਦੇ ਆ। ਮੈਂ ਇਹ ਗੱਲ ਕਹੀ ਸੀ, ਮੈਂ ਇਹ ਨਹੀਂ ਕਿਹਾ ਦਵੋ।
ਲੱਖਾਂ ਦੇ ਹਿਸਾਬ ਨਾਲ ਪੈਸੇ ਲੱਗਦੇ ਆ ਤੇ ਪਰਚਾ ਵੀ ਹੋ ਗਿਆ, ਆਨਲਾਈਨ ਤੇ ਵੀ ਚੜ ਗਿਆ ਉਹ ਤੇ ਹੁਣ।
ਹਾਂ, ਉਹ ਤਾਂ ਤੈਨੂੰ ਉਦੋਂ ਹੀ ਉਹਨੇ ਦੱਸਤਾ, ਉਹ ਤਾਂ ਤੈਨੂੰ ਉਦੋਂ ਹੀ ਦੱਸਤਾ ਸੀ ਪੁਲਿਸ ਵਾਲੇ ਨੇ ਵੀ ਬੀਬੀ ਤੇਰਾ ਪਰਚਾ ਹੋ ਗਿਆ ਸੀ।
ਪਰ ਪੈਸੇ ਕਿਹੜੀ ਵੇ ਪੈਸੇ ਹੁਣ ਮੇਰਾ ਭਣੇਵਾਂ ਡਿਆ ਕਹਿਣ ਕਿਹੜੀ ਵੇਸ ਵਿੱਚ ਦਿੱਤੇ ਆ, ਹੁਣ ਮੈਂ ਕੀ ਕਰਾਂ?
ਮੈਨੂੰ ਨੀ ਪਤਾ ਭੈਣੇ।
ਪਤਾ ਕਿਉਂ ਨਹੀਂ ਕਦੋਂ ਤੁਸੀਂ ਨਾਲ ਹੀ ਸੀ ਤੇ ਪਤਾ ਕਿਉਂ ਨਹੀਂ?
ਮੈਂ ਤਾਂ ਬਸ ਮੈਂ ਨਾਲ ਗਈ ਹਾਂ, ਨਾਲ ਜਾਣ ਦੀ ਜ਼ਰੂਰ ਚੋਰ ਆ ਵੀ ਮੈਂ ਤੇ ਬਸ ਗੱਲ ਕਰਕੇ ਤੇ ਮੈਂ ਤੇ ਆਪ ਬਾਹਰ ਬੈਠੀ ਰਹੀ ਹਾਂ। ਫੜ ਕੇ ਮੈਨੂੰ ਗੱਡੀ 'ਚ ਬਿਠਾਤਾ ਤੇ ਫੜ ਕੇ ਮੈਨੂੰ ਗੱਡੀ 'ਚ ਉਤਾਰਤਾ।
ਨਹੀਂ ਤੇ ਪੈਸਿਆਂ ਦੀ ਗੱਲ ਤੇ ਤੁਸੀਂ ਕਰਦੇ ਸੀ, ਮੈਂ ਗੱਡੀ ਵਿੱਚ ਵੜੀ ਆ, ਤੇ ਪੈਸਿਆਂ ਦੀ ਗੱਲ ਤੇ ਤੁਸੀਂ ਕਰਦੇ ਸੀ ਪਹਿਲਾਂ।
ਹੈਂ? ਨਹੀਂ ਨਹੀਂ, ਪੈਸਿਆਂ ਦੀ ਵੀ ਗੱਲ ਮੈਂ ਨੀ ਕੀਤੀ ਅੰਦਰ ਪੈਸਿਆਂ ਦੀ ਮੈਂ ਫਿਰ
ਹਾਂ, ਨਹੀਂ ਮੈਂ ਤੁਹਾਡੇ ਆਖੇ ਪੈਸੇ ਦਿੱਤੇ, ਤੈਨੂੰ ਹੀ ਖੜਿਆ, ਤੇਰੇ ਕੋਲ ਹੀ ਅਸੀਂ ਆਏ ਆ, ਮੈਂ ਤੇ ਮਨਜੀਤ। ਮੈਂ ਥੋੜਾ ਤੇਰੇ ਨੂੰ ਇੰਨਾ ਜਾਣਦੀ ਸੀ।
ਤ੍ਰੇਹ ਨੂੰ ਤਾਂ ਫਿਰ ਸਾਰੀ ਦੁਨੀਆ ਹੀ ਜਾਣਦੀ ਤੇ ਇਹਨੂੰ ਇੱਕ ਮੈਂ ਇਕੱਲੀ ਥੋੜਾ ਜਾਣਦੀ ਹਾਂ।
ਸਾਰੀ ਦੁਨੀਆ ਤੇ ਜਾਣਦੀ ਪਰ ਏਦਾਂ ਥੋੜਾ ਕਰੀਦਾ ਵਾ। ਵੇਲਾ ਜੇ ਉੱਥੇ ਸਾਡੇ ਕੋਲ ਪੈਸੇ ਹੈ ਨਹੀਂ, ਮੈਂ ਮਾਣੇ ਕੋਲ 2000 ਫੜਿਆ, 20,000 ਮਨਜੀਤ ਕੋਲ ਫੜਿਆ, ਤਾਂ 22,000 ਰੁਪਈਆ ਕਰਕੇ ਦਿੱਤਾ।
ਹੂੰ ਹੂੰ ਹੂੰ
ਘਰ ਫੇਰ ਮੈਂ ਆਣ ਕੇ ਸ਼ੇਰੇ ਕੋਲ ਲਏ ਪੈਸੇ,
ਹੂੰ ਹੂੰ ਹੂੰ
ਉਹਨੇ ਦਵਾਈ ਕਿਸੇ ਕੋਲ, ਫੇਰ ਮੈਂ ਦੇ ਕੇ ਆਈ।
ਹੂੰ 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 ਹੂੰ।
ਫੇਰ 7000 ਰੁਪਈਆ ਮੈਂ ਘਰ ਦੇ ਕੇ ਆਈ ਆ।
ਹੈਂ।
ਹੂੰ।
ਫੇਰ ਮੈਨੂੰ ਉਹ ਕਹਿਣ ਲੱਗਾ ਵੀ ਚੱਲ ਉੱਥੇ ਉਹਨੂੰ ਮਿਲਣਾ, ਉਹ MLA ਨੂੰ। 1200 ਦਾ ਮੈਂ ਡੱਬਾ ਖੜਿਆ, 800 ਰੁਪਈਏ ਦਾ ਮੈਂ ਤੇਲ ਪਵਾਇਆ। ਦੱਸ ਮੈਂ ਚਾਹੇ ਕਿਸੇ ਗੱਲੋਂ ਨਹੀਂ, ਜੇ ਕਿਸੇ ਗੱਲੋਂ ਮੈਂ ਖੁੰਝੀ ਆ ਪੈਸੇ ਹੱਥੋਂ, ਭਾਵੇਂ ਕਿੱਥੋਂ ਮਰਜ਼ੀ ਚੁੱਕ ਕੇ ਲਾਏ ਆ, ਤੇ ਮੇਰੀ ਗੱਲ ਨਾ ਹੋਏ ਤੇ ਫਿਰ ਕਿੰਨੀ ਮਾੜੀ ਗੱਲ ਆ।
1200 ਦਾ ਕੀ ਖੜਿਆ, ਕਿਹੜਾ ਡੱਬਾ ਖੜਿਆ? ਹੂੰ। ਆਹੋ, ਇਹ ਤੇ ਗੱਲ ਹੈ ਵਾ।
ਮੈਂ 10 ਰੁਪਈਏ ਦੇ ਹਿਸਾਬ ਨਾਲ ਪੈਸੇ ਲਏ, ਤੈਨੂੰ ਵੀ ਪਤਾ ਮਨਜੀਤ ਕਿਹੜੇ ਹਿਸਾਬ ਨਾਲ ਕਿਸੇ ਕੋਲ ਪੈਸੇ ਲੈ ਕੇ ਦਿੰਦੀ ਆ।
ਹੂੰ ਹੂੰ।
10 ਰੁਪਈਏ ਹਿਸਾਬ ਨਾਲ ਪੈਸੇ ਲੈ ਕੇ ਮੈਂ ਉਹਦੇ ਨਾਲ ਤਰਲੇ ਪਾਏ, ਨਾਲ ਉਹ ਲੈ ਕੇ ਦਿੱਤੇ ਵਿਚਾਰੀ ਨੇ।
ਮੈਨੂੰ ਭੈਣਾ ਬੜਾ ਬੋਲਿਆ ਸੀ ਭਾਜੀ।
ਹਾਂ, ਕੀ ਕਹਿੰਦਾ?
ਮੈਨੂੰ ਕਹਿੰਦੇ ਤੈਨੂੰ ਮੈਂ ਕਿਹੜੇ ਵੇਲੇ ਕਿਹਾ ਸੀ ਵੀ ਪੈਸੇ ਪੂਸੇ ਮੈਂ ਉਹਨਾਂ ਨੂੰ ਕਿਹਾ ਪੈਸੇ ਲਿਆਓ ਤੇ ਮੈਂ ਤੁਹਾਡਾ ਕੰਮ ਕਰਵਾਉਣਾ, ਕੰਮ ਹੋਏਗਾ ਭੈਣ ਭਰਾਵਾ, ਕੰਮ ਕਿਉਂ ਨਹੀਂ ਹੋਏਗਾ? ਮੈਂ ਕਿਹਾ ਹੈ ਭਾਜੀ, ਮੈਂ ਕਦੋਂ ਕਹਿੰਦੀ ਪਈ ਆ।
ਇਹ ਤੇ ਉਦਣ ਵੀ ਕਿੱਦਣ ਮੈਂ ਜ਼ਮਾਨਤ ਕਰਾਈ ਹੈ ਕੱਚੀ,
ਹੂੰ।
ਉਦਣ ਵੀ ਤੈਨੂੰ ਵੀ ਫੋਨ ਕੀਤਾ ਸੀ ਇਹਨੇ?
ਨਹੀਂ ਤੇ।
ਆ ਕੀਤਾ ਸੀ ਵੀ ਉਹ ਪੈਸੇ ਦੇਣ ਨਹੀਂ ਆਈ। ਮੈਨੂੰ ਆਂਦਾ ਸੀ ਵੀ 24,000 ਰੁਪਈਆ, 1000 ਰੁਪਈਆ ਸਟੈਨੋ ਨੇ ਲੈਣਾ ਤੇ 21,000 ਰੁਪਈਆ ਹੋਰ ਦੇ। ਤੇ ਮੈਂ ਫਿਰ ਜਾ ਕੇ ਹੱਥ ਜੋੜ ਕੇ ਆਈ, ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ, ਆਹ 7000 ਰੁਪਈਆ ਜੇ, ਆਹ 7000 ਰੁਪਈਆ ਲੈ ਲਓ।
ਹੂੰ। ਹੂੰ। ਹੂੰ।
ਹੋਰ ਇਸ ਤੋਂ ਵੱਧ ਕੇ ਕੀ ਕਹਿਣਾ ਮੈਂ? ਹੁਣ ਮੇਰਾ ਭਣੇਵਾਂ, ਮੈਂ ਉਹਨੂੰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਮੈਨੂੰ ਮੱਥੇ ਲਵਾ ਦਿਓ, ਮੇਰੇ ਭਣੇਵੇਂ ਨੇ ਆਉਣਾ ਜੇ ਤੇ ਉਹਨੇ ਫਿਰ ਗੱਲਬਾਤ ਕਰਨੀ ਜੇ। ਉਹ ਅੱਜ ਸਵੇਰ ਦੇ ਦੋ ਜਣੇ ਆਏ ਨੇ।
ਹੂੰ। ਅੱਛਾ।
ਤੇ ਪੁਲਿਸ ਵਾਲੇ ਨੂੰ 1 ਰੁਪਈਆ ਨੇ ਉਹਨੇ ਫੋਨ ਕਰਕੇ ਪੁੱਛ ਲਿਆ ਸੀ, ਪੁਲਿਸ ਵਾਲੇ ਨੂੰ ਕੋਈ ਪੈਸਾ ਨਹੀਂ ਉਹ ਦਿੱਤਾ।
ਭੈਣਾ ਮੈਨੂੰ ਤੇ ਪਤਾ ਨਹੀਂ ਫਿਰ।
ਤੇ ਇਹ ਕਹਿੰਦਾ ਸੀ ਵੀ ਮੈਂ ਇੰਨੇ ਪੈਸੇ ਦੇ ਦਿੱਤੇ, ਮੈਂ ਸਿਰਫ ਇੱਕ 2000 ਰੁਪਈਆ ਰੱਖਿਆ, 60,000 ਰੁਪਈਆ ਉਹਨੂੰ ਪਹੁੰਚਾਇਆ।
ਅੱਛਾ, ਵੀ ਉਹਨਾਂ ਨੂੰ ਦਿੱਤਾ?
ਹੈਂ?
ਉਹਨਾਂ ਨੂੰ ਦਿੱਤਾ ਪੁਲਿਸ ਵਾਲਿਆਂ ਨੂੰ 60,000?
ਆਹੋ, ਪੁਲਿਸ ਵਾਲਿਆਂ ਨੂੰ ਮੈਂ ਦਿੱਤਾ 60,000 ਰੁਪਈਆ, ਵਿੱਚੋਂ 2000 ਰੁਪਈਆ ਰੱਖਿਆ ਮੈਂ ਤੇਲ ਤੂਲ ਵਾਸਤੇ।
ਹਾਂ। ਅੱਛਾ।
ਇਹ ਗੱਲ ਕੀਤੀ ਹੈ। ਤੇ ਹੁਣ ਮੈਨੂੰ ਕੋਈ ਮੇਰੇ ਆ ਪੇੜ ਪੱਲੇ ਨਹੀਂ ਪਾਣ ਡਿਆ,
ਹੂੰ ਹੂੰ। ਹੂੰ।
ਉਹ ਤੇ ਰਬੜ ਦੇਈ ਜਾਂਦਾ ਵਾ, ਸਿੱਧੀ ਗੱਲ ਹੈ।
ਆਹੋ, ਇਹ ਤੇ ਗੱਲ ਹੈ ਵਾ।
ਆਹੋ, ਉਹ ਹੀ ਦੇਣ ਡਿਆ, ਹੋਰ ਕੀ ਦੇਣ ਡਿਆ ਵਾ?
ਹੂੰ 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 ਹੂੰ।
ਵੀ ਆਹ ਲਓ ਤੇਲ ਪਾ ਲਓ ਤੇ ਚੁੰਗ ਲਓ। ਉਹ ਹੁਣ ਤੂੰ ਦੱਸ ਕੀ ਕਰਨਾ ਵਾ?
ਮੈਂ ਕਰਨੀ ਭਾਜੀ ਨੂੰ ਫੋਨ ਵੀ ਭਾਜੀ ਉਹਦਾ ਵਿਚਾਰੇ ਦਾ ਗਰੀਬਣੀ ਦਾ ਕਰੋ ਮਸਲਾ ਹੱਲ, ਕਿਉਂ ਨਹੀਂ ਕਰਨ ਡਏ ਤੁਸੀਂ? ਇੱਕ ਵਾਰੀ ਮੱਥੇ ਤੇ ਲਵਾਓ, ਫਿਰ ਜੋ ਹੋਏਗਾ ਵੇਖੀ ਜਾਏਗੀ, ਨਾਲੇ ਅਗਲਿਆਂ ਨੂੰ ਵੀ ਪਤਾ ਹੋਵੇ।
ਹੁਣ ਨਹੀਂ ਮੇਰਾ ਭਣੇਵਾਂ ਆਂਦਾ, ਹੁਣ ਮੈਨੂੰ ਭਾਵੇਂ 4 ਦਿਨ ਲੱਗ ਜਾਣ, ਭਾਵੇਂ 5 ਦਿਨ ਲੱਗ ਜਾਣ, ਮੈਂ ਹੁਣ ਕੰਮ ਮੁਕਾ ਕੇ ਜਾਣਾ। ਜੇ ਮਤਲਬ ਉਹਨਾਂ ਨੇ ਥਾਣੇ ਜਾਣਾ ਤੇ ਉੱਥੋਂ ਵਾਲੀ ਗੱਲ ਹੈ ਉਹਦੀ ਵਕੀਲ ਦੀ, ਵਕੀਲ ਕਰਕੇ ਜ਼ਮਾਨਤ ਪੱਕੀ ਕਰਾ ਕੇ ਮੁੰਡੇ ਦੀ ਫੇਰ ਮੈਂ ਜਾਣਾ, ਓਦਾਂ ਨਹੀਂ ਮੈਂ ਜਾਣਾ, ਭਾਵੇਂ ਉਹਦੇ 15 ਦਿਨ ਨਾ ਲੱਗ ਜਾਣ।
ਹਾਂ ਹਾਂ ਹਾਂ। ਆਹ ਤੇ ਗੱਲ ਵੀ ਠੀਕ ਹੈ।
ਉਹ ਹੁਣ ਦੋਵੇਂ ਜਣੇ ਆਏ ਆ,
ਹੂੰ
ਇੱਕ ਹੋਰ ਜਲੰਧਰ ਆ, ਉਹਨੂੰ ਵੀ ਨਾਲ ਲੈ ਕੇ ਆਇਆ, ਉਹਦਾ ਭਰਾ ਬਣਿਆ ਆ, ਉਹ ਹੀ ਰਹਿੰਦਾ ਬਟਾਲੇ ਹੀ ਆ।
ਹੂੰ ਹੂੰ। ਹੂੰ।
ਤੇ ਹੁਣ ਤੂੰ ਕੰਮ ਕਰ ਵੇਲਾ 70,000 ਰੁਪਈਆ ਦੇ ਕੇ ਵੀ ਨਾ ਕੰਮ ਹੋਏ ਤੇ ਕਿੰਨੀ ਮਾੜੀ ਗੱਲ ਆ। ਤੇ ਉਹਨੂੰ ਕਹਿ ਕੰਮ ਕਰੇ, ਨਹੀਂ ਤੇ ਫਿਰ ਉਹ ਨਾ ਗੱਲ ਹੋਏ ਵਧਾਉਣ ਵਧਾ ਦੇ, ਉਹ ਕੋਈ ਫਾਇਦਾ ਨਹੀਂ ਹੈਗਾ।
ਇਹ ਤੇ ਗੱਲ ਹੈ ਵਾ ਫਿਰ।
ਤੇ ਥਾਣੇ ਪੈਸੇ ਨਹੀਂ ਦਿੱਤਾ ਇਹਨੇ 1 ਰੁਪਈਆ ਵੀ।
ਪਤਾ ਨਹੀਂ ਫਿਰ।
ਮੈਂ ਤੇ ਇਹ ਵੀ ਗੱਲ ਕਹੀ ਆ ਵੀ ਕਿੰਨੇ ਤੂੰ ਥਾਣੇ ਦਿੱਤੇ ਆ, ਮੇਰੇ ਮੂੰਹ ਤੇ ਕਰਾ ਦੇ ਤੇ ਬਾਕੀ ਤੂੰ ਮੈਨੂੰ ਆਪਣੇ ਕੋਲ ਪੈਸੇ ਦੇ ਦੇ, ਤੇ ਤਾਂ ਵੀ ਨਹੀਂ ਮੰਨਿਆ ਉਦਣ।
ਹੂੰ ਹੂੰ। ਅੱਛਾ, ਕਿਹਾ ਸੀ ਭਾਜੀ ਨੂੰ?
ਮੈਂ ਕਿਹਾ ਸੀ, ਕਿਹਾ ਕਿਉਂ ਨਹੀਂ?
ਕਿਹਾ ਸੀ? ਅੱਛਾ।
ਮੈਂ ਇੰਨੀ ਗੱਲ ਵੀ ਕਹੀ ਨਾ, ਬੋਲਿਆ ਹੀ ਨਹੀਂ।
ਹਾਂ, ਚੰਗਾ ਕੀਤਾ। ਕੀ ਕਹਿੰਦੇ ਸੀ? ਕੀ ਕਹਿੰਦਾ ਸੀ?
ਮੈਂ ਕਰਾ ਦੇਣਾ, ਕਰਾ ਦੇਣਾ, ਮੱਥੇ ਲਵਾ ਦੇਣਾ, ਲਵਾ ਦੇਣਾ।
ਅੱਛਾ।
ਅੱਜ ਮੈਂ ਸਵੇਰ ਦੇ ਦੋ ਵਾਰਾਂ ਫੋਨ ਕੀਤਾ। ਜੇ ਸਾਨੂੰ ਪਤਾ ਹੁੰਦਾ ਤੇ ਅਸੀਂ MLA ਦਾ ਫੋਨ ਕਰਾ ਦਿੰਦੇ, ਖਰੇ ਸਾਡੀ ਗੱਲ ਬਣ ਹੀ ਜਾਂਦੀ।
ਹੂੰ।
ਇਹਦੀ ਕਿੱਥੇ ਉਹਨੇ ਦੂਜੇ ਨੇ ਮੰਨਣੀ ਆ, ਸ਼ਹਿਰੀ ਨੇ ਕਦੇ ਵੀ ਨਹੀਂ ਗੱਲ ਮੰਨਦਾ
ਕਿਹਦੀ?
ਇਹਦੀ ਤਰੇਨ ਦੀ।
ਨਹੀਂ ਮੰਨਦਾ?
ਨਾ, ਜੇ ਗੱਲ ਮੰਨਦਾ ਹੁੰਦਾ ਤਾਂ ਹੁਣ ਸਾਡਾ ਕੰਮ ਵੀ ਹੱਲ ਹੋਇਆ ਹੁੰਦਾ। ਇਹ ਵੀ ਗੱਲ ਹੈਗੀ ਆ।
ਮੰਨਦਾ, ਮੰਨਦਾ ਕਿਉਂ ਨਹੀਂ?
ਇਹ ਤੇ ਕਹਿੰਦਾ ਭਰਾ ਵਾ, ਪਰ ਅਜੇ ਫੋਨ ਤੇ ਨਹੀਂ ਆ ਕਰਾਇਆ ਇਹਨੇ, ਇੱਕ ਵਾਰ ਫੋਨ ਨਹੀਂ ਕਰਾਇਆ ਉਹਨੂੰ। ਕਹਿੰਦਾ ਤਾਂ ਹੈਗਾ ਮੇਰਾ ਭਰਾ ਏ, ਭਰਾ ਏ।
ਫੋਟੋਆਂ ਤੇ ਇਹਦੇ ਨਾਲ ਹੁੰਦੀਆਂ ਛੱਤੀ ਛੱਤੀ ਭਾਜੀ ਦੀਆਂ।
ਉਹ ਫੋਟੋਆਂ ਤਾਂ ਹੁਣ ਅਸੀਂ ਵੀ ਲਵਾਈਆਂ ਹੀ ਆ, ਸਾਡੀਆਂ ਵੇਖਣੀਆਂ ਈ। ਸ਼ੇਰੇ ਘਰੋਂ ਲੱਥੀਆਂ ਸਾਡੀਆਂ ਫੋਟੋਆਂ ਵੀ।
ਹੂੰ
ਫੋਟੋਆਂ ਦੀ ਕਿਹੜੀ ਗੱਲ ਆ,
ਹੂੰ
ਆਮ ਪਾਰਟੀ ਇਹੋ ਹੀ ਆ।
ਹੂੰ ਹੂੰ। ਨਹੀਂ,
ਉਹ ਤਾਂ ਪੁੱਛ ਕੇ ਵੇਖ ਲਾ, ਨਹੀਂ ਤਾਂ ਉਹ ਇੱਥੇ ਹੀ ਆ। ਤਾਂ ਹੁਣ ਭਾਵੇਂ ਮੇਰਾ ਖਰਚਾ ਖੁਰਚਾ ਹੋਵੇ, ਮੈਂ ਤਾਂ ਹੁਣ ਕੰਮ ਆਪਣਾ ਮੁਕਾ ਕੇ ਫੇਰ ਛੱਡਣਾ।
ਸੋਨੀਆ ਨਾਲ ਗੱਲ ਕਰੋ, ਸੋਨੀਆ ਕੀ ਕਹਿੰਦੀ ਹੈ?
ਸੋਹਣੀਆਂ ਨਾਲ ਗੱਲ ਵਿਚਾਰ ਨਾਲ ਕੀ ਕਰੀਏ? ਸੋਹਣੀਆਂ ਨਾ ਪੰਜਾਂ ਚ ਨਾ 50 ਵਿੱਚ, ਨਾ ਉਹ ਕਦੇ ਰੁਪਈਆ ਲੈਣ ਵਾਲੀ, ਨਾ ਕੋਈ ਲੈਣੀ ਨਾ ਦੇਣੀ।
ਤੇ ਅਸੀਂ ਕਿਹੜੇ ਲਏ ਨੇ?
ਨਹੀਂ ਤੂੰ ਲੈ ਨਹੀਂ, ਉਹ ਤੇ ਵਿਚਾਰੀ 1 ਰੁਪਈਆ ਲੈਣ ਵਾਲੀ ਹੱਕਦਾਰ ਨਹੀਂ, ਉਹਦੇ ਕੋਲ ਸਗੋਂ ਮੈਂ ਆਪ ਹੀ ਲੈ ਕੇ ਵਰਤਣੀ ਆ।
ਅਸੀਂ ਖੁਦ ਵੀ ਨਹੀਂ ਹੈਗੇ ਭੈਣ ਮੇਰੀ, ਕਿਤੇ ਭੁਲੇਖੇ 'ਚ ਨਾ ਰਹੀਂ, ਤੇ ਨਾ ਹੀ ਅਸੀਂ ਇਹੋ ਜਿਹੇ ਕੰਮ 'ਚ ਹੈਗੇ ਹਾਂ।
ਹੂੰ
ਉਹ ਤਾਂ ਸਾਡੀ ਸਹੇਲੀ ਭੈਣ ਦਾ ਮੁੰਡਾ ਸੀ ਤੇ ਅਸੀਂ ਉਹਦਾ ਕੰਮ ਕਰਵਾਇਆ ਤੇ ਤਾਂ ਨਹੀਂ ਇੱਕ ਦਵਾਨੀ ਵੀ ਲਈ, ਪੱਲਿਓਂ 3 ਦਿਨ ਰੋਟੀਆਂ ਖਵਾਈਆਂ ਸੀ ਅਗਲੇ ਨੂੰ।
ਹੂੰ ਹੂੰ। ਚਲੋ ਤੂੰ ਤੇ ਨਹੀਂ ਲਏ, ਉਹ ਕਹਿੰਦੀ ਆ ਮੈਂ ਨਹੀਂ ਲਏ, ਪਰ ਇਹ ਪੈਸੇ ਮੈਂ ਸੋਚਣ ਡਈ ਆ ਕਿੱਥੇ ਗਏ ਨੇ।
ਨਾ ਹੀ ਮਾਲਕ ਇਹੋ ਜਿਹਾ ਦਵਾਏ। ਮੈਨੂੰ ਕੀ ਸਾਨੂੰ ਕੀ ਪਤਾ ਕਿੱਥੇ ਗਏ ਤੇ ਕਿੱਥੇ ਨਹੀਂ।
ਮੈਂ ਠਹਿਰ ਕੇ ਕਰਨੀ ਆ, ਫੋਨ ਆਉਣ ਡਿਆ।
ਸਾਨੂੰ ਅਸੀਂ ਉਹਨੂੰ ਕਹਾਂ।
ਮੇਰੀ ਗੱਲ ਹੋਈ ਆ,
ਅੱਛਾ, ਹੁਣ?
ਆਂਦਾ ਮੈਂ ਕੋਈ ਪੈਸਾ ਨਹੀਂ ਲਿਆ। ਮੈਂ ਕਿਹਾ ਕੋਈ ਗੱਲ ਨਹੀਂ, ਗਵਾਹ ਹੈਗੇ ਆ।
ਹਾਂ।
ਆਂਦਾ ਮੈਂ ਤੁਹਾਡੇ ਕੋਲ ਕੋਈ 1 ਰੁਪਈਆ ਨਹੀਂ ਲਿਆ।
ਅੱਛਾ, ਹੁਣ ਕਿਹਾ ਸੀ।
ਆਹ ਸੁਣਾ ਦਿੱਤਾ ਹੀ ਇਹਨੇ।
ਅੱਛਾ।
ਆਹੋ, ਮੈਂ ਕਿਹਾ ਕੋਈ ਗੱਲ ਨਹੀਂ, ਗਵਾਹ ਤਾਂ ਨਹੀਂ ਮਰ ਗਏ, ਗਵਾਹ ਜਿੰਦੇ ਹੀ ਆ,
ਹੂੰ
ਕਿੱਥੇ ਮੁੱਕਰ ਜੇਗਾ। ਮੈਂ ਕਿਹਾ ਤੁਸੀਂ ਆ ਜਾਓ ਪ੍ਰਭਾ ਨੂੰ ਨਾਲ ਲੈ ਕੇ ਆਪਣੇ ਘਰ, ਸਾਡੇ ਘਰ।
ਹੂੰ ਹੂੰ
ਤੇ ਕਹਿੰਦਾ ਮੈਂ ਕਿਉਂ ਆਵਾਂ, ਤੁਸੀਂ ਆਓ। ਮੈਂ ਥੱਲੇ ਲੱਗਾ, ਮੈਂ ਕਿਸੇ ਕੋਲ ਲਿਆ ਵਾ।
ਹੂੰ
ਮੈਂ 70,000 ਰੁਪਈਆ ਤੇ ਲੈ ਲਿਆ ਤੇ ਹੋਰ ਕਿੰਨਾ ਕੁ ਲੈਣਾ।
ਹੂੰ ਹੂੰ।
ਮੈਂ ਵੀ ਫਿਰ ਵਾਹਵਾ ਹੀ ਕੀਤੀ ਆ।
ਐਸੇ ਤਰ੍ਹਾਂ ਹੀ ਬੋਲੇ ਤੁਸੀਂ?
ਹੈਂ ਕੀ?
ਹੈਂ, ਐਸੇ ਤਰ੍ਹਾਂ ਹੀ ਬੋਲੇ ਤੁਸੀਂ?
ਆਹੋ।
ਅੱਛਾ।
ਜਦੋਂ ਕਿਸੇ ਦੀ ਸੁਣਦਾ ਨਹੀਂ, ਗਿਣਦਾ ਨਹੀਂ, ਤੇ ਫਿਰ ਮੈਂ ਹਾਰ ਕੇ ਤੇ ਬੋਲਣਾ ਹੀ ਆ।
ਹੂੰ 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 ਹੂੰ।
ਜਿੰਦੀ ਜਾਗਦੀ ਆ ਸੋਨੀਆ ਵੀ ਜਿੰਦੀ ਜਾਗਦੀ, ਇੱਕ ਨੂੰ 22,000 ਰੁਪਈਆ ਫੜਾਇਆ। ਜਿੰਦੀ ਜਾਗਦੀ ਆ ਉਹ, ਜਿੰਦੀ ਜਾਗਦੀ ਆ ਸ਼ੇਰਾ ਵੀ ਸਾਹਮਣੇ ਆ, ਸਾਹਮਣੇ ਉਹਦੇ ਫੜਾ ਕੇ ਆਈ ਆ, ਏਡੀ ਗੱਲ ਥੋੜੀ।
ਹਾਂ ਤੇ ਬਸ ਫਿਰ। ਹਾਂ, ਸਹੀ ਗੱਲ ਹੈ।
ਆਹੋ।
ਮੇਰੇ ਨਾਲ ਤਾਂ ਮੇਰੇ ਸਾਹਮਣੇ ਤੇ ਉਹੀ ਗੱਲ ਹੋਣ ਡਈ ਸੀ ਨਾ ਗੱਡੀ 'ਚ ਬੈਠੀ ਨਾ ਵੀ ਪੈਸੇ ਦੀ ਤੇ ਮੈਂ ਤਾਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਭੈਣ ਪੈਸੇ ਬੜੇ ਲੱਗਦੇ ਹੁੰਦੇ ਤੇ ਚੱਲ ਲੈ ਦੇ ਕੇ ਜਿਹੜਾ ਕੋਈ ਗੱਲ ਬਣੇਗੀ ਤੇ ਕਰ ਲਵੋ।
ਆਹੋ। ਨਹੀਂ ਨਹੀਂ, ਤੇਰੇ ਸਾਹਮਣੇ ਉਹਨੇ ਕਿਹਾ ਨਹੀਂ ਸੀ ਵੀ ਇੰਨੇ ਪੈਸੇ ਲੱਗਣੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇ ਦਾਂਗੇ।
ਹੂੰ।
ਫਿਰ ਸਗੋਂ ਤੂੰ ਗੁੱਸਾ ਕਰਦੀ ਸੀ, ਮੈਨੂੰ ਖੜਿਆ ਨਹੀਂ। ਇਹੀ ਆਖਿਆ ਚੱਲ ਥੋੜੇ ਪੈਸੇ ਆ।
ਨਹੀਂ ਨਹੀਂ, ਮੈਂ ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ ਭੈਣ, ਮੈਨੂੰ ਗੁੱਸੇ ਵਾਲੀ ਕੋਈ ਡਰ ਨਹੀਂ ਹੈਗਾ।
ਹਾਂ। ਹੂੰ
ਪਰ ਮੈਂ ਮਨ 'ਚ ਸੋਚਦੀ ਚਲੋ ਮੈਂ ਪਹਿਲੇ ਦਿਨ ਮੈਂ ਗਈ ਸੀ ਤੇ ਚਲੋ ਹੁਣ ਵੀ ਨਿਪਟਾ ਜਾ ਕੇ ਨਾਲ ਹੋ ਕੇ ਤੇ ਮੈਨੂੰ ਤਾਂ ਸੁਣਨ 'ਚ ਆਇਆ ਵੀ ਨਾ ਸੁਣਨ 'ਚ ਆਇਆ
ਹੂੰ ਹੂੰ ਹੂੰ। ਆਹ ਫਿਰ ਗੱਲ ਤੇ ਉਹਨੇ ਕੋਈ ਵੀ ਨਾ ਮੁਕਾਈ। ਉਹਨੂੰ ਪਤਾ ਕੀ ਆ ਵੀ ਇਹ ਮਾੜੇ ਬੰਦੇ ਨੇ, ਇਹਨਾਂ ਨੇ ਕੀ ਕਰ ਲੈਣਾ।
ਤੁਸੀਂ ਵੀ ਕਹਿੰਦੇ ਤੇ ਯਾਰਾ ਵੀ ਕਹਿੰਦੇ ਪ੍ਰਭਾ ਆਂਟੀ ਨੇ ਵੀ ਪੈਸੇ ਖਾਣੇ।
ਇਹੋ ਸੋਚਦੇ ਨੇ ਆ।
ਪ੍ਰਭਾ, ਮੈਂ ਸੋਨੀਆ ਨੂੰ ਵੀ ਕਿਹਾ, ਮੈਂ ਕਿਹਾ ਯਾਰ ਇਸ ਤਰ੍ਹਾਂ ਗੱਲ ਹੋਣ ਡਈ ਹੈ।
ਹੂੰ
ਕਹਿੰਦੀ ਤੂੰ ਚੁੱਪ ਕਰਕੇ ਬੈਠੀ ਰਹਿ, ਜਦੋਂ ਤੂੰ ਲੈਣ ਚ ਨਹੀਂ ਦੇਣ ਚ ਨਹੀਂ, ਤੈਨੂੰ ਕੀ ਪਤਾ ਤੁਰਿਆ ਤੇਰੇ ਕੋਲ ਜਾਂਦਾ ਨਹੀਂ, ਛੱਡ ਖਹਿੜਾ ਫਿਰ।
ਹੂੰ ਹੂੰ।
ਤੂੰ ਕਿ ਮਗਰ ਮਗਰ ਉਹਨਾਂ ਨੂੰ ਫੋਨ ਕਰਕੇ ਭੱਜਣੀ ਆ ਵੀ ਹਾਂ ਭਈ ਤੁਸੀਂ ਕੰਮ ਨਿਬੇੜੋ, ਕੰਮ ਨਿਬੇੜੋ। ਫਿਰ ਉਹ ਜਾਣਨ ਤੇ ਉਹ ਜਾਣਨ।
ਨਹੀਂ, ਕੋਈ ਗੱਲ ਨਹੀਂ, ਆਂਦਾ ਮੈਂ ਨਹੀਂ ਲਏ ਪੈਸੇ, ਵੇਖੀ ਪੈਸੇ ਦਿੰਦਾ ਹੀ ਕਿ ਨਹੀਂ ਦਿੰਦਾ।
ਹੂੰ। ਹਾਂ ਤੇ ਬਸ ਫਿਰ ਤੁਹਾਡੀ ਕਿਹੜੀ ਦੁਨੀਆ ਵਾਕਬ ਨਹੀਂ ਹੈਗੀ।
ਆਹੋ, ਕੋਈ ਗੱਲ ਨਹੀਂ, ਪੈਸੇ ਮੈਨੂੰ ਜਾਚ ਲੈਣ ਦੀ, ਏਡੀ ਗੱਲ ਨਹੀਂ।
ਹਾਂ।
ਇਹ ਥੋੜੀ ਗੱਲ ਹੈ ਇਹ ਪੈਸੇ ਨਾ ਦੇਗਾ।
ਹੂੰ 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 ਹੂੰ। ਇਹ ਤੇ ਚਲੋ ਮਾੜੀ ਮੋਟੀ ਤੁਹਾਡੀ ਰਾਣੋ ਨਾਲ ਵਿਗੜੀ ਨਹੀਂ ਤੇ ਰਾਣੋ ਨੇ ਹੀ ਕਢਵਾ ਦੇਣੇ ਸੀ।
ਨਹੀਂ, ਰਾਣੋ ਨਾ ਵਿਗੜੀ ਕਾਹਦੀ ਆ ਸਾਡੀ? ਰਾਣੋ ਨੇ ਕੀ ਕਰਨਾ?
ਹਾਂ ਹਾਂ।
ਅਸੀਂ ਆਪ ਹੀ ਬਥੇਰੇ ਆ, ਮੇਰੀ ਕਿਹੜੀ ਵਾਕਬੀ ਨਹੀਂ ਹੈਗੀ। ਇੰਨੇ ਚਿਰ ਦਾ ਕਾਲਜ ਰਹਿੰਦਾ ਸੀ, ਮੇਰੇ ਤੇ 20 ਜਣੇ ਵਾਕਬ ਆ ਤੇ
ਹੂੰ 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 ਹੂੰ
ਮੈਂ ਉਦਾਂ ਹੀ ਸ਼ਰਮ ਦੀ ਮਾਰੀ ਗੱਲ ਨਹੀਂ ਕਰਦੀ ਵੀ ਕੀ ਗੱਲ ਕਰਨੀ ਆ।
ਹੂੰ ਹੂੰ।
ਆਹੋ, ਇਹ ਥੋੜੀ ਗੱਲ ਹੈ, ਇਹ ਮੁੱਕਰ ਜੇਗਾ ਇੰਨੇ ਪੈਸੇ ਲੈ ਕੇ। 10 ਰੁਪਈਏ ਹਿਸਾਬ ਨਾਲ ਮੈਂ ਪੈਸੇ ਚੁੱਕੇ ਆ।
ਹਾਂ ਹਾਂ।
ਚਾਹੇ ਥੋੜੇ ਹੋਣ, ਚਲੋ 5-4 ਹਜ਼ਾਰ ਨੂੰ ਚੁੱਕੇ ਹੋਣ ਤੇ ਚਲੋ ਕੋਈ ਗੱਲ ਨਹੀਂ, 7,000 ਰੁਪਈਆ ਮੈਨੂੰ ਵਿਆਜ ਪੈਣ ਡਿਆ।
ਨਹੀਂ, ਮੇਰੀ ਗੱਲ ਸੁਣ, ਸੋਨੀਆ ਵੀ ਇਹ ਵਾਧੂ ਮੰਨਦਾ ਈ, ਮੇਰੇ ਨਾਲ ਵੀ ਜ਼ਿਆਦਾ ਸੋਨੀਆ ਨੂੰ ਮਾਨ ਤਾਨ ਦਿੰਦਾ ਈ।
ਹੂੰ ਹੂੰ
ਤੇ ਸੋਨੀਆ ਨਾਲ ਗੱਲ ਕਰਕੇ ਤੇ ਸੋਨੀਆ ਨੂੰ ਲੈ ਜਾ ਕਿਸੇ ਤਰੀਕੇ ਦੇ ਘਰ।
ਹੂੰ।
ਠੀਕ ਹੈ ਨਾ?
ਸੋਨੀਆ ਵਿਚਾਰੀ ਨੇ ਕੀ ਕਰਨਾ, ਉਹ ਤੇ ਕਹਿੰਦੀ ਫੋਨ ਹੀ ਨਹੀਂ ਚੁੱਕਦਾ। ਮੈਂ ਜਾਣਾ ਦੁੱਧ ਦੇਣ ਠਹਿਰ ਕੇ, ਫਿਰ ਮੈਂ ਗੱਲ ਕਰਕੇ ਆਉਣੀ ਆ।
ਹੂੰ। ਹਾਂ, ਮੈਂ ਵੀ ਅੰਮ੍ਰਿਤਸਰ ਆਈ ਨਾ, ਇੱਥੇ ਥੋੜਾ ਹੀ ਹੈ, ਸੋਨੀਆ ਨੂੰ ਪਤਾ ਹੀ ਹੈ।
ਅੱਛਾ।
ਹੂੰ, ਮੈਂ ਠੀਕ ਨਹੀਂ, ਫੇਰ ਵਿੱਚ ਢਿੱਲੀ ਹੋ ਗਈ ਹਾਂ।
ਅੱਛਾ,
ਹੂੰ।
ਠੀਕ ਹੈ।